ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Meri Punjabi Rasoi channel ਦੇ ਉੱਪਰ। ਕੱਦੂ ਤੋਂ ਕਹਿੰਦੇ ਸਾਰੇ ਬਹੁਤ ਨਫ਼ਰਤ ਕਰਨ ਲੱਗ ਜਾਂਦੇ ਗਰਮੀ ਦੇ ਵਿੱਚ ਵੀ, ਹਰ ਰੋਜ਼ ਕੱਦੂ ਬਣਾ ਲਿਆ, ਕੱਦੂ ਬਣਾ ਲਿਆ। ਪਰ ਅੱਜ ਮੈਂ ਤੁਹਾਨੂੰ ਕੱਦੂ ਇਸ ਤਰ੍ਹਾਂ ਦਾ ਬਣਾਉਣਾ ਦੱਸੂਗੀ ਅਤੇ ਇਹਨੂੰ ਘੀਆ ਵੀ ਕਹਿ ਦਿੰਦੇ ਨੇ, ਅਤੇ ਬਹੁਤ ਹੀ ਵਧੀਆ ਅਤੇ ਟੇਸਟੀ ਬਣੂਗਾ। ਜਿਹੜੇ ਨਹੀਂ ਵੀ ਖਾਂਦੇ ਉਹ ਵੀ ਖਾਣਗੇ। ਇੱਕ ਵਾਰੀ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਕਿਉਂਕਿ ਆਪਾਂ ਕੱਟ ਬਣਾਉਂਦੇ ਹਾਂ ਕੱਟ ਕੇ ਇੱਦਾਂ ਹੀ ਬਸ ਨੋਰਮਲ ਬਣਾ ਲੈਂਦੇ ਹਾਂ। ਥੋੜ੍ਹਾ ਜਿਹਾ ਚੇਂਜ ਨਾਲ ਇਹ ਕੱਦੂ ਦਾ ਟੇਸਟ ਹੀ ਵੱਖਰਾ ਹੋ ਜੂ ਅਤੇ ਦੁਬਾਰ ਬਾਰ ਕਿਹਾ ਕਰਨਗੇ ਵੀ ਅੱਜ ਤੁਸੀਂ ਕੱਦੂ ਦੀ ਸਬਜ਼ੀ ਬਣਾਓ। ਮੈਂ ਮੋਟਾ ਮੋਟਾ ਕਰਕੇ ਕੱਦੂ ਨੂੰ ਕੱਟ ਲਿਆ ਅਤੇ ਹੁਣ ਇਹਦੇ ਵਿੱਚ ਪਾ ਲਿਆ ਜੀ ਥੋੜ੍ਹਾ ਜਿਹਾ ਹਲਦੀ ਅਤੇ ਥੋੜ੍ਹਾ ਜਿਹਾ ਲੂਣ, ਅੱਧਾ ਅੱਧਾ ਚਮਚਾ, ਅਤੇ ਥੋੜ੍ਹੀ ਜਿਹੀ ਪਾ ਲਿਆ ਜੀ ਲਾਲ ਮਿਰਚ ਦਾ ਪਾਊਡਰ, ਜਿਹੜਾ ਕਸੂਰੀ ਲਾਲ ਮਿਰਚ ਜਿਹੜੀ ਹੁੰਦੀ ਆ ਆਪਣੇ ਕੋਲੇ, ਦੇਗੀ ਮਿਰਚ ਜਿਹਨੂੰ ਕਹਿ ਦਿੰਦੇ, ਉਹ ਪਾ ਲੈਣੀ, ਉਹ ਕੌੜੀ ਨਹੀਂ ਹੁੰਦੀ। ਅਤੇ ਹੁਣ ਇਹ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਰਲਾ ਲਿਆ। ਧੋ ਕੇ ਪਹਿਲਾਂ ਆਪਾਂ ਕੱਟਿਆ ਸੀਗਾ, ਤਾਂ ਹੁਣ ਆਪਾਂ ਇਹਨੂੰ ਪਾਣੀ ਵਗੈਰਾ ਵਿੱਚ ਕੁਛ ਨਹੀਂ ਹੈਗਾ ਜੀ, ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਅਤੇ ਉਸ ਤੋਂ ਬਾਅਦ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਪੰਜ ਸੱਤ ਮਿੰਟ ਦੇ ਲਈ ਢੱਕ ਕੇ ਰੱਖ ਦਾਂਗੇ। ਜਿੰਨਾ ਟਾਈਮ ਆਪਣੇ ਕੋਲੇ ਬਾਕੀ ਦਾ ਆਪਾਂ ਇਹ ਪੰਜ ਸੱਤ ਮਿੰਟ ਲਈ ਢੱਕਿਆ ਜਾਂਦਾ, ਉਨਾ ਟਾਈਮ ਆਪਾਂ ਬਾਕੀ ਦੇ ਆਲੂ ਪਿਆਜ਼ ਵਗੈਰਾ ਸੋਰੀ ਪਿਆ ਕੱਟ ਕੇ ਰੱਖ ਲੈਂਦੇ ਹਾਂ ਬਾਕੀ ਮਸਾਲੇ। ਹੁਣ ਮੈਂ ਕੜਾਹੀ ਲੈ ਲਈ, ਕੜਾਹੀ ਨੂੰ ਚੁੱਲ੍ਹੇ 'ਤੇ ਰੱਖ ਲਿਆ ਅਤੇ ਇਹਦੇ ਵਿੱਚ ਆਪਾਂ ਪਾ ਲੈਣਾ ਥੋੜ੍ਹਾ ਜਿਹਾ, ਦੋ ਚਮਚੇ, ਸਿਰਫ ਦੋ ਚਮਚੇ ਜਿਹੜੇ ਨੇਗੇ, ਥੋੜ੍ਹਾ ਜਿਹਾ ਹੀ ਪਾਇਆ ਤੇਲ। ਤੁਸੀਂ ਤੇਲ ਕੋਈ ਵੀ ਲੈ ਸਕਦੇ ਹੋ, ਸਰ੍ਹੋਂ ਦਾ ਲੈ ਲਓ, ਰਿਫਾਇੰਡ ਲੈ ਲਓ, ਜਿਹੜਾ ਵੀ ਤੁਸੀਂ ਵਰਤਦੇ ਹੋ ਉਹ ਲੈ ਲਓ। ਅਤੇ ਥੋੜ੍ਹਾ ਜਿਹਾ ਜਦੋਂ ਤੇਲ ਗਰਮ ਹੋ ਗਿਆ, ਉਦੋਂ ਆਪਾਂ ਇਹ ਵਿੱਚ ਇਹਦੇ ਵਿੱਚ ਜਿਹੜਾ ਘੀਆ ਜਾਂ ਕੱਦੂ ਕੱਟ ਕੇ ਰੱਖਿਆ ਗਾ, ਉਹਨੂੰ ਆਪਾਂ ਇਹਦੇ ਵਿੱਚ ਪਾ ਲੈਣਾ ਗਾ। ਅਤੇ ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਘਿਓ ਦੇ ਵਿੱਚ ਮਿਕਸ ਕਰ ਦੇਣਾ, ਤੇਲ ਦੇ ਵਿੱਚ, ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨਣਾ ਗਾ। ਅਤੇ ਇਹਨੂੰ ਭੁੰਨ ਕੇ ਨਾ ਮਤਲਬ ਇਹ ਇਹਦਾ ਜਦੋਂ ਰੰਗ ਥੋੜ੍ਹਾ ਚੇਂਜ ਹੋਣ ਲੱਗ ਜੇ ਹਲਕਾ ਹਲਕਾ ਮੱਠੀ ਮੱਠੀ ਅੱਗ 'ਤੇ, ਉਦੋਂ ਅਸੀਂ ਇਹਨੂੰ ਉਤਾਰਨਾ ਗਾ। ਅਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਵੀ ਕਿਵੇਂ ਬਣਾਇਆ, ਅਤੇ ਬਹੁਤ ਹੀ ਵਧੀਆ ਬਣੂਗਾ। ਅਤੇ ਦੇਖਣ ਨੂੰ ਕਲਰ ਕੀ, ਤੁਹਾਡੀ ਜਦੋਂ ਸਬਜ਼ੀ ਬਣੂਗੀ ਉਸੇ ਨੂੰ ਦੇਖ ਕੇ ਸਾਰਿਆਂ ਨੂੰ ਐ ਹੋ ਜਾਣਾ ਵੀ ਅੱਜ ਕੀ ਸਬਜ਼ੀ ਬਣਾਈ ਆ। ਅਤੇ ਆਪਾਂ ਇਹਨੂੰ ਦੋ ਮਿੰਟ ਦੇ ਲਈ ਢੱਕ ਦਾਂਗੇ ਤਾਂ ਜੋ ਇਹਦੀ ਭਾਫ ਆ ਜਿਹੜੀ ਇਹ ਵਿੱਚ ਹੀ ਰਹਿ ਜਾਵੇ। ਅਤੇ ਆਪਣੇ ਕੋਲੇ ਜਿਹੜਾ ਸਬਜ਼ੀ ਦਾ ਕਲਰ, ਮਤਲਬ ਕੱਦੂ ਦਾ ਕਲਰ, ਸਬਜ਼ੀ ਤਾਂ ਅਜੇ ਬਣੀ ਨਹੀਂ, ਤਾਂ ਇਹ ਜਿਹੜਾ ਚੇਂਜ ਹੋ ਗਿਆ, ਥੋੜ੍ਹਾ ਜਿਹਾ ਇਹ ਬਰਾਊਨ ਜਿਹਾ ਹੋ ਗਿਆ। ਹੁਣ ਆਪਾਂ ਦੂਜੇ ਪਾਸੇ ਸੁੱਕਾ ਮਸਾਲਾ ਲੈਂਦੇ ਆਂਗੇ। ਇੱਕ ਲੈ ਲਈ ਇਲਾਇਚੀ, ਵੱਡੀ ਇਲਾਇਚੀ, ਚਾਹੇ ਇਹਦੇ ਤੁਸੀਂ ਇਕੱਲੇ ਬੀਜ ਲੈ ਲਓ, ਥੋੜ੍ਹੀ ਜਿਹੀ ਲੈ ਲਈ ਸੌਂਫ ਅਤੇ ਥੋੜ੍ਹਾ ਜਿਹਾ ਲੈ ਲਿਆ ਸਾਬਤ ਧਨੀਆ ਅਤੇ ਨਾਲ ਲੈ ਲਿਆ ਜੀ ਜੀਰਾ ਅਤੇ ਨਾਲ ਲੈ ਲਏ ਮੇਥੀ ਦਾਣੇ। ਅੱਧਾ ਅੱਧਾ ਚਮਚਾ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ ਗਾ ਬਰੀਕ ਬਰੀਕ, ਜ਼ਿਆਦਾ ਬਰੀਕ ਪਾਊਡਰ ਵੀ ਨਹੀਂ ਬਣਾਉਣਾ, ਥੋੜ੍ਹਾ ਜਿਹਾ ਦਰਦਰਾ ਜਿਹਾ ਕੁੱਟ ਲੈਣਾ। ਜੇ ਤੁਸੀਂ ਮਿਕਸੀ 'ਚ ਕੁੱਟਣਾ ਚਾਹੁੰਦੇ ਹੋ ਤਾਂ ਉਹਦੇ 'ਚ ਕੁੱਟ ਲਓ। ਅਤੇ ਹੁਣ ਮੈਂ ਉਹ ਉਹ ਸਬਜ਼ੀ ਨੂੰ ਬਾਹਰ ਕੱਢ ਲਿਆ, ਕੱਦੂ ਨੂੰ ਜਿਹੜਾ ਫਰਾਈ ਕੀਤਾ, ਅਤੇ ਆਪਾਂ ਥੋੜ੍ਹਾ ਜਿਹਾ ਤੇਲ ਹੋਰ ਪਾ ਕੇ ਉਹਦੇ ਵਿੱਚ ਇੱਕ ਚਮਚਾ ਪਾ ਲਿਆ ਹਿੰਗ ਅਤੇ ਬਾਕੀ ਇਹ ਕੁੱਟੇ ਹੋਏ ਮਸਾਲੇ ਪਾ ਲੈਣੇ ਆ। ਅਤੇ ਜ ਜਦੋਂ ਇਹਨਾਂ ਮਸਾਲਿਆਂ ਦਾ ਥੋੜ੍ਹਾ ਥੋੜ੍ਹਾ ਕਲਰ ਜਿਹਾ ਚੇਂਜ ਹੋਣ ਲੱਗ ਜੇ, ਉਦੋਂ ਆਪਾਂ ਇਹਦੇ ਵਿੱਚ ਪਾ ਲੈਣੇ ਆਗੇ ਬਰੀਕ ਕੱਟਿਆ ਹੋਇਆ ਪਿਆਜ਼।
ਮੈਂ ਇੱਥੇ ਬਰੀਕ ਕੱਟਿਆ ਵਾ ਪਿਆਜ਼ ਲੈ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜਿਹੜੇ ਪਿਆਜ਼ ਆ। ਤੇ ਜਿਹੜਾ ਟਮਾਟਰ ਲੈਣੇ ਆ ਉਹ ਆਪਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ ਵੀ ਉਹ ਆਪਾਂ ਜਿਹੜਾ ਹੈਗਾ ਪਿਊਰੀ ਬਣਾ ਲੈਣੀ ਆ ਟਮਾਟਰ ਦੀ, ਯਾਨੀ ਕਿ ਟਮਾਟਰ ਨੂੰ ਆਪਾਂ ਮਿਕਸੀ ਦੇ ਵਿੱਚ ਪੀਸ ਲੈਣਾ ਗਾ। ਤੇ ਹੁਣ ਅਸੀਂ ਇਹਨਾਂ ਸਾਰੇ ਜਿਹੜੇ ਪਿਆਜ਼ ਨੇ ਤੇ ਬਾਕੀ ਮਸਾਲੇ ਆ ਉਹਨਾਂ ਨੂੰ ਹਲਕੇ ਹਲਕੇ ਅੱਗ ਦੇ ਉੱਤੇ ਭੁੰਨਦੇ ਜਾਵਾਂਗੇ। ਤੇ ਜਦੋਂ ਇਹਨਾਂ ਦਾ ਸਾਡੇ ਕੋਲੇ ਕਲਰ ਥੋੜ੍ਹਾ ਜਿਹਾ, ਜਾਣੀ ਪਿਆਜ਼ ਨੇ ਜਿਹੜੇ ਹਲਕੇ ਜਿਹੇ ਬਰਾਊਨ ਹੋ ਜਾਣ, ਥੋੜ੍ਹੇ ਜਿਹੇ ਢਿੱਲੇ ਜਿਹੇ ਪੈ ਜਾਣ, ਉਦੋਂ ਆਪਾਂ ਇਹਦੇ ਵਿੱਚ ਪਾ ਦੇਣੀਆਂ ਹਰੀਆਂ ਮਿਰਚਾਂ। ਤੇ ਇਹ ਤੁਸੀਂ ਆਪਣੇ ਮੁਤਾਬਕ ਪਾਉਣੀਆਂ ਨੇ। ਤੇ ਫਿਰ ਇਹਦੇ ਵਿੱਚ ਪਾ ਦੇਣਾ ਥੋੜ੍ਹਾ ਟਮਾਟਰ ਦੀ ਪਿਊਰੀ। ਤੇ ਜਦੋਂ ਜਿਹੜਾ ਬਾਕੀ ਮੈਂ ਥੋੜ੍ਹਾ ਜਿਹਾ ਪਾਣੀ ਪਾਉਣਾ, ਪਾਣੀ ਕਿਉਂ ਪਾਉਣਾ? ਕਿਉਂਕਿ ਉਹਦੇ ਨਾਲ ਥੋੜ੍ਹਾ ਜਿਹਾ ਟੇਸਟ ਦਾ ਫਰਕ ਪੈ ਜਾਂਦਾ। ਤੇ ਉਹ ਜਿਹੜਾ ਬਾਕੀ ਧੋ ਕੇ ਪਾ ਲੈਣਾ, ਉਹੀ ਜਿਹੜਾ ਕੱਪ ਆਪਾਂ ਜਿਹਦੇ ਵਿੱਚ ਕੀਤਾ ਸੀ ਉਹ ਪਾਣੀ ਪਾ ਲੈਣਾ ਉਹਦੇ ਨਾਲ ਹੀ। ਤੇ ਹੁਣ ਮੈਂ ਇੱਥੇ ਹਲਦੀ ਪਾ ਲਈ ਤੇ ਨਮਕ ਪਾ ਲਿਆ, ਜ਼ਿਆਦਾ ਮਸਾਲੇ ਨਹੀਂ ਪਾਉਣੇ ਤੇ ਬਸ ਸਿੰਪਲ ਹੀ ਬਣਾਉਣਾ, ਬਾਕੀ ਆਪਾਂ ਸੁੱਕੇ ਮਸਾਲੇ ਪਾ ਲਏ। ਤੇ ਹੁਣ ਇਹਦੇ ਵਿੱਚ ਜਦੋਂ ਇਹ ਤੇਲ ਛੱਡਣ ਲੱਗ ਜੇ ਆਪਣੇ ਮਸਾਲੇ, ਉਦੋਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਉਸੇ ਆਪਾਂ ਕੱਪ ਨੂੰ ਧੋ ਕੇ। ਤੇ ਉਹ ਕੱਪ ਲੈ ਲੈਣਾ, ਉਹਨੂੰ ਧੋ ਕੇ ਥੋੜ੍ਹਾ ਜਿਹਾ ਪਾਣੀ ਪਾ ਲੈਣਾ ਤਾਂ ਜੋ ਜਿਹੜੇ ਮਸਾਲੇ ਥੱਲੇ ਨਾ ਲੱਗਣ। ਜਦੋਂ ਮਸਾਲਿਆਂ ਦੇ ਬਿਲਕੁਲ ਪੂਰੀ ਤਰ੍ਹਾਂ ਰਿੱਝ ਜੇ, ਫਿਰ ਆਪਾਂ ਇਹਦੇ ਵਿੱਚ ਪਾ ਲੈਣੇ ਫਰਾਈ ਕੀਤੇ ਹੋਏ ਕੱਦੂ ਜਾਂ ਘੀਆ ਕਹਿ ਦਿੰਦੇ ਆ, ਤਾਂ ਉਹ ਪਾ ਲੈਣੇ ਆ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਦੋ ਚਾਰ ਮਿੰਟ ਸੇਕ ਜਦੋਂ ਲੱਗ ਗਿਆ ਤੇ ਤੇਲ ਛੱਡਤਾ ਇਹਨੇ, ਫਿਰ ਆਪਾਂ ਇਹਦੇ ਵਿੱਚ ਪਾ ਲੈਣੀ ਹੈਗੀ ਮਲਾਈ। ਮਲਾਈ ਤੁਸੀਂ ਦੋ ਚਮਚੇ ਵੱਡੇ ਮਲਾਈ ਦੇ ਪਾ ਲਏ, ਤੁਸੀਂ ਆਪਣੇ ਮੁਤਾਬਕ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੰਨਣ ਦੇ ਲਈ ਰੱਖ ਦਿਆਂਗੇ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ, ਜੇ ਤੁਹਾਡੇ ਕੋਲੇ ਹਰਾ ਧਨੀਆ, ਹਰਾ ਧਨੀਆ ਪਾ ਲਓ। ਮੈਂ ਇੱਥੇ ਕਸੂਰੀ ਮੇਥੀ ਪਾਈ ਹੈਗੀ ਤੇ ਨਾਲ ਲਾਲ ਮਿਰਚ ਪਾਊਡਰ ਪਾਤਾ। ਹੁਣ ਪੰਜ ਸੱਤ ਮਿੰਟ ਦੇ ਲਈ ਸਾਡੀ ਸਬਜ਼ੀ ਰਿੱਝੀ ਤੇ ਉਹ ਤੋਂ ਬਾਅਦ ਆਪਾਂ ਢੱਕਣ ਹਟਾ ਕੇ ਦੇਖਿਆ ਤੇ ਸਬਜ਼ੀ ਆਪਣੇ ਕੋਲੇ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਈ ਤੇ ਬਹੁਤ ਹੀ ਟੇਸਟੀ ਬਣੀ ਤੇ ਇਹਦੀ ਬਹੁਤ ਵਧੀਆ ਸਮੈਲ ਆਉਂਦੀ। ਇੱਕ ਵਾਰ ਤੁਸੀਂ ਜ਼ਰੂਰ ਟਰਾਈ ਜ਼ਰੂਰ ਟਰਾਈ ਕਰਨਾ। ਤੇ ਇਸ ਤਰ੍ਹਾਂ ਸਬਜ਼ੀ ਬਣਾਉਣ ਦੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ ਤੇ ਸਮੈਲ ਤੋਂ ਹੀ ਸਬਜ਼ੀ ਦੀ ਤੇ ਲੁੱਕ ਤੋਂ ਹੀ ਤੁਹਾਡੇ ਕੋਲੋਂ ਹਰ ਕੋਈ ਸਬਜ਼ੀ ਮੰਗ ਕੇ ਦੁਬਾਰਾ ਲਊ। Thank you ਜੀ, ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ।